ਸਰਦਾਰ ਦਰਸ਼ਨ ਸਿੰਘ ਕੁਲਾਰ ਦੀ ਯਾਦ ਵਿੱਚ ਅੱਜ ਫੀਕੋ ਦੇ ਮੁੱਖ ਦਫ਼ਤਰ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ। ਇਹ ਕੈਂਪ ਮਾਨਵਤਾ ਦੇ ਭਲੇ ਲਈ ਲਗਾਇਆ ਗਿਆ। ਕਰੋਨਾ ਦੇ ਸਮੇਂ ਦੌਰਾਨ ਖੂਨ ਦੀ ਬਹੁਤ ਕਮੀ ਚੱਲ ਰਹੀ ਹੈ ਅਤੇ ਇਸ ਨੂੰ ਧਿਆਨ 'ਚ ਰੱਖਦੇ ਹੋਏ ਇਹ ਕੈਂਪ ਲਗਾਇਆ ਗਿਆ। ਕੋਵਿਡ ਦੀ ਮਹਾਮਾਰੀ ਦੌਰਾਨ ਵੀ ਯੂਥ ਦੇ ਉਤਸ਼ਾਹ 'ਚ ਕੋਈ ਕਮੀ ਨਹੀਂ ਆਈ। ਸਵੇਰੇ 7:30 ਵਜੇ ਤੋਂ ਹੀ ਇੱਥੇ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਸਨ ਅਤੇ ਅੱਜ ਤਕਰੀਬਨ 300 ਤੋਂ 400 ਯੂਨਿਟ ਬਲੱਡ ਦਿੱਤਾ ਜਾਵੇਗਾ। ਦੱਸ ਦਈਏ ਕਿ ਇਸ ਕੈਂਪ ਦਾ ਮਕਸਦ ਕੋਰੋਨਾ ਦੇ ਮਰੀਜ਼ਾਂ ਨੂੰ ਖੂਨ ਦੇ ਕੇ ਬਚਾਉਣਾ ਹੈ। ਫੀਕੋ ਦੀਪ ਹਸਪਤਾਲ ਭਾਈ ਕਨ੍ਹਈਆ ਜੀ ਸੇਵਾ ਮਿਸ਼ਨ ਸੁਸਾਇਟੀ ਦੇ ਸਹਿਯੋਗ ਦੇ ਵਿੱਚ ਇਹ ਕੈਂਪ ਲਗਾਇਆ ਗਿਆ।
ਅੱਜ ਫਿੱਕੋ ਦੇ ਮੁੱਖ ਦਫ਼ਤਰ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਵਾ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਉਹ ਮਾਨਵਤਾ ਦੇ ਭਲੇ ਲਈ, ਮਾਨਵਤਾ ਲਈ ਅੱਜ ਜਿਹੜਾ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਵਾ, ਜਿਹੜਾ ਕਿ ਸਰਦਾਰ ਦਰਸ਼ਨ ਸਿੰਘ ਜੀ ਕੁਲਾਰ ਦੀ ਯਾਦ ਦੇ ਵਿੱਚ ਲਗਾਇਆ ਗਿਆ ਵਾ ਕਿ ਅੱਜ ਕੋਵਿਡ-19 ਦਾ ਸਮਾਂ ਚੱਲ ਰਿਹਾ ਵਾ ਔਰ ਅਕਿਊਟ ਸ਼ਾਰਟੇਜ ਚੱਲ ਰਹੀ ਆ ਬਲੱਡ ਦੀ। ਔਰ ਮੈਂ ਦੇਖ ਰਿਹਾ ਵਾ ਕਿ ਇਸ ਕੋਵਿਡ ਦੇ ਟਾਈਮ ਦੇ ਵਿੱਚ ਕਿੱਡਾ ਵੱਡਾ ਉਤਸ਼ਾਹ ਵਾ ਯੂਥ ਦੇ ਵਿੱਚ ਕਿ ਅੱਜ ਸਵੇਰ ਤੋਂ ਹੀ 7:30 ਵਜੇ ਤੋਂ ਇੱਥੇ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਕਿ ਅਸੀਂ ਬਲੱਡ ਦੇਣਾ ਵਾ। ਤੇ ਅੱਜ ਤਕਰੀਬਨ 300 ਤੋਂ 400 ਯੂਨਿਟ ਬਲੱਡ ਜਿਹੜਾ ਵਾ ਉਹ ਇਸ ਵੇਲੇ ਦਿੱਤਾ ਜਾਊਗਾ। ਔਰ ਇਸ ਵੇਲੇ ਤੱਕ ਤਕਰੀਬਨ 150 ਦੇ ਕਰੀਬ ਤਾਂ ਜਿਹੜੇ ਬਲੱਡ ਯੂਨਿਟਸ ਆ ਆਲਰੇਡੀ ਡੋਨੇਟ ਹੋ ਚੁੱਕੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਦਰਸ਼ਨ ਸਿੰਘ ਕੁਲਾਰ, ਉਹਨਾਂ ਦੀ ਯਾਦ ਵਿੱਚ ਫਿੱਕੋ ਦੇ ਦਫ਼ਤਰ ਦੇ ਵਿੱਚ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ, ਦੀਪ ਹਸਪਤਾਲ ਅਤੇ ਫਿੱਕੋ ਦਾ ਨਿੱਘਾ ਸਹਿਯੋਗ ਹੈ। ਅਸੀਂ ਧੰਨਵਾਦੀ ਹਾਂ ਸਰਦਾਰ ਗੁਰਮੀਤ ਸਿੰਘ ਕੁਲਾਰ ਦਾ, ਜਿਨ੍ਹਾਂ ਨੇ ਹਲਕਾ ਆਤਮਨਗਰ ਦੇ ਵਿੱਚ ਇਹ ਉਪਰਾਲਾ ਕਰਕੇ ਖੂਨਦਾਨ ਦੀ ਜਿਹੜੀ ਖੂਨ ਦੀ ਕਮੀ ਆ, ਉਹਨੂੰ ਪੂਰਾ ਕਰਨ ਦਾ ਉਪਰਾਲਾ ਕੀਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਅਪੀਲ ਕਰਾਂਗਾ ਯੂਥ ਨੂੰ ਇਸੇ ਤਰ੍ਹਾਂ ਹੀ ਖੂਨਦਾਨ ਕਰਦੇ ਰਹਿਣ।
Ludhiana ਤੋਂ ਵਿਪਨ ਅਰੋੜਾ ਦੀ ਰਿਪੋਰਟ, SMZ News.